ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਮਹਾਲੀ ਤੋਂ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਜਿਹੜੇ ਕਿ ਮਹਾਲੀ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਔਰ ਮੇਰੇ ਖੱਬੇ ਪਾਸੇ ਸਰਦਾਰ ਰੁਪਿੰਦਰ ਸਿੰਘ ਹੈਪੀ ਜੀ ਜਿਹੜੇ ਕਿ ਬੱਸੀ ਪਠਾਣਾ ਹਲਕੇ ਤੋਂ ਐਮਐਲਏ ਨੇ ਔਰ ਆਮ ਆਦਮੀ ਪਾਰਟੀ ਦੀ ਉੱਤੇ ਨੁਮਾਇੰਦਗੀ ਕਰਦੇ ਨੇਗੇ ਪੰਜਾਬ ਦੇ ਅੰਦਰ ਸ਼ੈਡਿਊਲ ਕਾਸਟ ਸ਼ेडੂ ਟ੍ਰਾਈਬਸ ਜਿਹੜੇ ਬੱਚੇ ਪੜ੍ਹਦੇ ਨੇਗੇ ਐਸਸੀ ਐਸਟੀ ਬੱਚੇ ਪੜ੍ਹਦੇ ਨੇਗੇ ਉਹਨਾਂ ਦੇ ਲਈ ਇੱਕ ਪੋਸਟ میٹرਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਪੰਜਾਬ 'ਚ ਕੰਮ ਕਰਦੀ ਹੈ ਪੋਸਟ میٹرਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਪੰਜਾਬ 'ਚ ਕੰਮ ਕਰਦੀ ਹੈ ਪਿਛਲੀ ਸਰਕਾਰ ਦੇ ਸਮੇਂ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ ਜਦੋਂ ਅਸੀਂ ਪੰਜਾਬ ਦੇ ਅੰਦਰ ਆਪੋਜੀਸ਼ਨ ਦੀ ਭੂਮਿਕਾ ਨਿਭਾਉਂਦੇ ਸੀ ਉਸ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਹਰੇਕ ਸਾਲ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ ਪੰਜਾਬ ਦੇ ਐਸਸੀ ਸਟੂਡੈਂਟ ਦਾ ਸਕਾਲਰਸ਼ਿਪ ਕਦੇ ਕੋਈ ਬਹਾਨਾ ਲਾ ਕੇ ਕਦੇ ਕਿਸੇ ਕੱਪੜੇ ਦਾ ਸ਼ਿਕਾਰ ਹੋ ਕੇ ਕਦੇ ਆਡਿਟ ਦਾ ਬਹਾਨਾ ਲਾ ਕੇ ਉਹ ਵੇਚੇ ਹੀ ਰੋਕਿਆ ਰੱਖਿਆ ਰੋਕੇ ਰੱਖਿਆ ਜਾਂਦਾ ਰਿਹਾ ਔਰ ਲਗਾਤਾਰ ਕਿਸੇ ਵੀ ਸਾਲ ਦੇ ਵਿੱਚ ਕਿਸੇ ਵੀ ਸਾਲ ਦੇ ਵਿੱਚ ਟਾਈਮ ਸਿਰ ਦੇ ਉੱਤੇ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਨਹੀਂ ਮਿਲਿਆ ਇਹ ਪੰਜਾਬ ਜਾਣਦਾ ਪੰਜਾਬ ਦੇ ਬੱਚੇ ਜਾਣਦੇ ਨੇ ਬਹੁਤ ਸਾਰੀਆਂ ਡਿਗਰੀਆਂ ਬਹੁਤ ਸਾਰੀਆਂ ਡਿਗਰੀਆਂ ਜਿਹੜੇ ਬੱਚੇ ਪਾਸ ਕਰ ਜਾਂਦੇ ਸੀਗੇ ਉਹਨਾਂ ਦੇ ਰੋਕ ਲਈ ਜਾਂਦੀ ਅਸੀਂ ਕਿਉਂ ਰੋਕੇ ਜਾਂਦੀ ਅਸੀਂ ਜੋ ਕਿ ਸਕਾਲਰਸ਼ਿਪ ਸੀਗਾ ਉਸ ਸਮੇਂ ਸਰਪੇ ਨਹੀਂ ਹੁੰਦਾ ਸੀਗਾ ਔਰ ਬੱਚੇ ਫੀਸ ਅਦਾ ਨਹੀਂ ਕਰ ਸਕਦੇ ਸੀਗੇ ਪਰ ਬੱਚਿਆਂ ਦੀ ਪੜ੍ਹਾਈ ਜਿਹੜੀ ਸੀਗੀ ਦਲਤ ਬੱਚਿਆਂ ਨਾਲ ਕਿੱਡਾ ਵੱਡਾ ਖਲਵਾੜ ਹੋਇਆ ਕਿ ਉਹਨਾਂ ਨੂੰ ਡਿਗਰੀਆਂ ਰੋਕੀਆਂ ਗੀਆਂ ਉਹ ਆਪਣੀ ਪੜ੍ਹਾਈ ਦਾ ਟਵਾਟੇ ਛੱਡ ਕੇ ਚਲੇ ਗਏ ਇਹ ਅਨਿਆ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਸਮੇਂ ਹੋਇਆ ਔਰ ਕੇਂਦਰ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਤੇ ਬੀਜੇਪੀ ਦੀ ਸਰਕਾਰ ਸੀ ਉਸ ਸਮੇਂ ਹੋਇਆ ਕਿਉਂਕਿ 60 40 ਦੇ ਅਧਿਸ਼ਾ ਦੇ ਨਾਲ ਚੱਲਦੀ ਸਕੀਮ ਆ ਇਹ ਸਕੀਮ ਜਿਹੜੀ ਹੈ 60% ਕੇਂਦਰ ਸਰਕਾਰ ਹਿੱਸਾ ਪਾਉਂਦੀ ਆ ਔਰ 40% ਜਿਹੜਾ ਉਹ ਪੰਜਾਬ ਸਰਕਾਰ ਹਿੱਸਾ ਪਾਉਂਦੀ ਆ ਪਰ ਲੇਕਿਨ ਅਫਸੋਸ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਔਰ ਸੈਂਟਰ ਚ ਅਕਾਲੀ ਦਲ ਭਾਜਪੀ ਦੀ ਸਰਕਾਰ ਉਸ ਸਮੇਂ ਕਿਸੇ ਵੀ ਸਰਕਾਰ ਨੇ ਇਸ ਸਕੀਮ ਨੂੰ ਅੱਛੇ ਤਰੀਕੇ ਨਾਲ ਲਾਗੂ ਨਹੀਂ ਕੀਤਾ ਔਰ ਬਹੁਤ ਸਾਰੇ ਪੰਜਾਬ ਦੇ ਦਲਤ ਬੱਚਿਆਂ ਦੇ ਨਾਲ ਧੋਖਾ ਹੋਇਆ ਖਿਲਵਾੜ ਹੋਇਆ ਜੋ ਬਾਬਾ ਸਾਹਿਬ ਪੀਮਰਾ ਉਹ ਬੇੜਕੜ ਜੀ ਨੇ ਕਿਹਾ ਸੀਗਾ ਕਿ ਸਿੱਖਿਆ ਸਭ ਦਾ ਅਧਿਕਾਰ ਆ ਐਜੂਕੇਸ਼ਨ ਸਭ ਦਾ ਅਧਿਕਾਰ ਆ ਸਭ ਨੂੰ ਪੜਨ ਦਾ ਰਾਈਟ ਆ ਹੱਕ ਆ ਉਹ ਸੱਖ ਦੇ ਉੱਤੇ ਮੈਂ ਸਮਝਦਾ ਅਕਾਲੀ ਦਲ ਭਾਜਪੀ ਔਰ ਕਾਂਗਰਸ ਦੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਦਲਤਾਂ ਦਲਤ ਬੱਚਿਆਂ ਨੂੰ ਵਾਂਝੇ ਰੱਖਿਆ ਗਿਆ ਉਹਨਾਂ ਤੋਂ ਐਜੂਕੇਸ਼ਨ ਖੋਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਉਹਨਾਂ ਤੋਂ ਸਿੱਖਿਆ ਖੋਣ ਦਾ ਕੰਮ ਅਕਾਲੀ ਦਲ ਭਾਜਪੀ ਨੇ ਕੀਤਾ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਆਉਦਾ ਸੰਭਾਲਿਆ ਔਰ ਉਸ ਸਬਾਕ ਇਹ ਸਕੀਮ ਜਿਹੜੀ ਆ ਬੜੇ ਅچھے ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਹੈ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਪਹਿਲੇ ਸਾਲ ਹੀ ਪਹਿਲੇ ਸਾਲ ਹੀ ਪੰਜਾਬ ਦੇ ਅੰਦਰ ਇਹ ਸਕੀਮ ਨੂੰ ਬੜੇ ਅچھے ਤਰੀਕੇ ਦੇ ਨਾਲ ਲਾਗੂ ਕੀਤਾ ਗਿਆ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਦਲਤ ਬੱਚਿਆਂ ਨੇ ਪੰਜਾਬ ਦੇ ਸ਼ੈਡਿਊਲ ਕਾਸਟ ਬੱਚਿਆਂ ਨੇ ਉਠਾਇਆ ਆ ਜੋ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇਗੇ। ਔਰ ਜਿਹੜਾ ਪੁਰਾਣਾ ਜੇ ਮੈਂ ਥੋੜਾ ਪਿੱਛੇ ਜਾਵਾਂ 2017 ਤੋਂ ਲੈ ਕੇ 2022 ਤੱਕ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਸੀਗੇ ਉਹアドਟਾਟੇ ਇਸ ਸਕੀਮ ਦਾ ਫਾਇਦਾ ਨਾ ਮਿਲਣ ਦੇ ਕਰਕੇ ਆਪਣੀ ਪੜ੍ਹਾਈ ਛੱਡ ਚੁੱਕੇ ਸੀਗੇ। ਅਸੀਂ 2023-24 ਦੇ ਵਿੱਚ 2023-24 ਦੇ ਵਿੱਚ ਜਿਹੜੇ ਪੁਰਾਣੇ ਪੈਸੇ ਰੁਕੇ ਹੋਏ ਸੀਗੇ ਪੁਰਾਣੀ ਸਰਕਾਰ ਦੇ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਪੈਸੇ ਰੁਕੇਗੇ ਸੀ 366 ਕਰੋੜ ਰੁਪਏ 366 ਕਰੋੜ ਰੁਪਏ ਉਹਦਾ ਅਸੀਂ ਦੋ ਕਿਸ਼ਤਾਂ ਦੇ ਵਿੱਚ 183 ਕਰੋੜ ਤੇ 181 ਕਰੋੜ ਇਹ ਜਿਹੜਾ ਹੈਗਾ ਪੈਸੇ ਕਰਕੇ ਅਸੀਂ ਅਗਸਤ ਦੇ ਵਿੱਚ ਅਗਸਤ 223 ਚ ਰਿਲੀਜ਼ ਕੀਤੇ ਨੇਗੇ ਦੋ ਕਿਸ਼ਤਾਂ ਦੇ ਅੰਦਰ ਅਸੀਂ ਇਹ ਪੈਸਾ ਜਿਹੜਾ ਉਹ ਪੰਜਾਬ ਦੇ ਸ਼ੈਡਿਊਲ ਕਾਸਟ ਵਿਦਿਆਰਥੀਆਂ ਦਾ ਰਿਲੀਜ਼ ਕੀਤਾ ਔਰ ਮੈਂ ਸਮਝਦਾ ਇਹਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਵਿਦਿਆਰਥੀਆਂ ਨੂੰ ਮਿਲੇਗਾ ਇੱਕ ਬਹੁਤ ਮੈਸਵੰਦ ਸਕੀਮ ਦਾ ਲਾਹਾ ਸਾਡੇ ਵਿਦਿਆਰਥੀਆਂ ਨੂੰ ਮਿਲਿਆ ਜਿਵੇਂ ਸਕੀਮ ਦੇ ਅਸ਼ੋਕਰ ਜਾਮਾ 200 20 ਤੋਂ ਲੈ ਕੇ 2021 ਦੀ ਗੱਲ ਕਰੀਏ 2020 ਤੋਂ ਲੈ ਕੇ 2021 ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ 176482 176482 ਵਿਦਿਆਰਥੀਆਂ ਨੇ ਇਸ ਸਕੀਮ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾਇਆ ਆਪਣੀ ਐਡਮਿਸ਼ਨ ਲਈ ਔਰ ਦੂਸਰੇ ਸਾਲ 2122 ਚ ਸਿਰਫ 195000 ਇਹ ਡਿਕਲਾਈਨ ਕਿਉਂ ਹੋਇਆ ਔਰ ਉਸ ਤੋਂ ਪਹਿਲਾਂ 2.5 ਲੱਖ ਸੀਗਾ 20 ਬੀ ਤੋਂ ਪਹਿਲਾਂ 2.5 ਲੱਖ ਦੀ ਸੰਖਿਆ ਗਈ ਇਹ ਡਿਕਲਾਈਨ ਕਿਉਂ ਹੋਇਆ ਕਿਉਂਕਿ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਬੱਚਿਆਂ ਦਾ ਸਕਾਲਰਸ਼ਿਪ ਦਾ ਪੈਸਾ ਸਮੇਂ ਸਿਰ ਰਿਲੀਜ਼ ਨਹੀਂ ਕੀਤਾ ਬਲਕਿ ਕਈ ਕਪੜਿਆਂ ਦਾ ਸ਼ਕਾਰ ਹੋ ਗਿਆ ਜਦੋਂ 2022-23 22-23 ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਪਹਿਲੀ ਵਾਰ ਇਹ ਜੰਪ ਕਰਕੇ ਅੰਕੜਾ ਜਿਹੜਾ ਕਿੱਥੇ ਪਹੁੰਚ ਗਿਆ 2,26,427 1,95 ਤੋਂ ਕਿੰਨਾ ਪਹੁੰਚ ਗਿਆ 2,26,427 ਯਾਨੀ ਕਿ ਲਗਭਗ 31,000 ਵਿਦਿਆਰਥੀਆਂ ਦਾ ਵਾਅਦਾ ਇਸ ਗੱਲ ਕਰਕੇ ਹੋਇਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਸਮੇਸ਼ਰ ਸਕਾਲਰਸ਼ਿਪ ਦੀ ਰਾਸ਼ੀ ਜਿਹੜੀ ਆ ਉਹ ਰਿਲੀਜ਼ ਕਰ ਲਈ ਆ ਜੋ ਹਨਿਆ ਜੋ ਧੋਖਾ ਕਾਂਗਰਸ ਪਾਰਟੀ ਨੇ ਦਲਿਤ ਵਿਦਿਆਰਥੀਆਂ ਦੇ ਨਾਲ ਕੀਤਾ ਸੀ ਜੋ ਨੇ ਆ ਧੋਖਾ ਭਾਰਤੀ ਜਨਤਾ ਪਾਰਟੀ ਤੇ ਕਾਲੀ ਦਲ ਦੀ ਸਰਕਾਰ ਨੇ ਕੀਤਾ ਸੀ ਸੈਂਟਰ ਸਰਕਾਰ ਨੇ ਉਹਨੂੰ ਪੂਰਾ ਕਰਨ ਦਾ ਯਤਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਗਿਣਤੀ ਜੜੀਆ ਵਿਦਿਆਰਥੀਆਂ ਦੀ ਗਿਣਤੀ ਵਧ 31000 ਵਧੀ ਬਹੁਤ ਵੱਡਾ ਫਾਇਦਾ ਮੈਂ ਸਮਝਦਾ ਪੰਜਾਬ ਦੇ ਸ਼ੈਡਿਊਲ ਕਾਸ ਬੱਚਿਆਂ ਨੂੰ ਹੋਇਆ ਇਸੇ ਤਰ੍ਹਾਂ ਅਗਲੇ ਸਾਲ ਅਗਲੇ ਸਾਲ ਦੀ ਮੈਂ ਗੱਲ ਕਰਾਂ ਉਦੋਂ ਗਿਣਤੀ ਵਧੀ ਲਗਭਗ 13000 ਹੁਣ ਜੇ ਮੈਂ ਦੁਬਾਰਾ ਅੱਗੇ ਆ ਜਨਾ ਤਾਂ ਇਸ ਵਾਰ 15 ਮਾਰਚ ਤੱਕ ਤਾਂ ਮੇਰੇ ਕੋਲ ਡਾਟਾਗਾ 15 ਮਾਰਚ ਤੱਕ ਦਾ ਡਾਟਾ ਗਿਆ ਕਿਉਂਕਿ ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਗਿਆ ਸੀਗਾ ਔਰ ਹਜੇ ਜਿਹੜਾ ਡਾਟਾ ਕੰਪਾਈਲ ਹੋਣਾਗਾ ਜਿਹੜਾ ਰੀਸੈਂਟ ਡਾਟਾ ਹੋਊਗਾ ਇੱਕ ਦੋ ਦਿਨਾਂ ਦੇ ਦੁਬਾਰਾ ਸ਼ੇਅਰ ਕਰਾਂਗੇ ਤੁਹਾਡੇ ਦੇ ਨਾਲ ਹੁਣ ਲਗਭਗ 2,39,000 2,39,562 2,39,562 ਬੱਚੇ ਜਿਹੜੇ ਨੇਗੇ ਉਹ ਇਸ ਸਕੀਮ ਦੇ ਅੰਦਰ ਰਜਿਸਟਰਡ ਹੋ ਚੁੱਕੇ ਨੇ ਵੈਰੀਫਾਈ ਹੋ ਚੁੱਕੇ ਨੇਗੇ ਇਹ ਬਹੁਤ ਵੱਡਾ ਫਾਇਦਾ ਪੰਜਾਬ ਦੇ ਜਿਹੜੇ ਸ਼ੈਡਿਊਲ ਕਾਸ ਬੱਚੇ ਨੇ ਸ਼ੈਡਿਊਲ ਟ੍ਰਾਈ ਬੱਚੇ ਨੇ ਉਹਨਾਂ ਨੂੰ ਤਾਂ ਹੋਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਸਮੇਂ ਸਿਰ ਵਿਦਿਆਰਥੀਆਂ ਦਾ ਸਕਾਲਰਸ਼ਿਪ ਦਾ ਪੈਸਾ ਜਿਹੜਾ ਸੀ ਉਹ ਰਿਲੀਜ਼ ਕਰ ਰਹਿਆਂਗੇ ਅਸੀਂ ਇਸ ਵਾਰ ਵੀ ਜਿਹੜਾ ਲਗਭਗ 91. 91 ਕਰੋੜ 46 ਲੱਖ ਰੁਪਇਆ 91 ਕਰੋੜ 46 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਇਸ ਸਾਲ ਦੀ ਸ਼ੁਰੂ ਦੇ ਵਿੱਚ ਹੀ ਰਿਲੀਜ਼ ਕਰਤੀ ਅਸੀਂ ਪਹਿਲੇ ਹੀ ਸਾਲ ਸ਼ੁਰੂ ਹੁੰਦਿਆਂ ਹੀ ਇਸ ਸਾਲ ਦਾ ਅਕੈਡੈਮਿਕ ਇਅਰ ਸ਼ੁਰੂ ਹੁੰਦਿਆਂ ਹੀ 91 ਕਰੋੜ 91 ਕਰੋੜ 46 ਲੱਖ 46 ਲੱਖ ਜਿਹੜਾ ਅਸੀਂ ਉਹ ਜਾਰੀ ਕਰ ਚੁੱਕੇ ਹਾਂ ਇਹਦੇ ਨਾਲ ਮੈਨਸ ਸਬੰਧ ਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਦਲਤ ਵਿਦਿਆਰਥੀਆਂ ਦਾ ਹੋਊਗਾ ਪੰਜਾਬ ਦੇ ਉਹਨਾਂ ਲੋਕਾਂ ਦਾ ਹੋਊਗਾ ਜਿਹੜੇ ਸਿੱਖਿਆ ਤੋਂ ਲੰਬੇ ਅਰਸੇ ਤੋਂ ਵंचित ਰੱਖੇ ਗਏ ਸੀ ਜਿਨ੍ਹਾਂ ਨੂੰ ਪੜਨ ਤੋਂ ਮੈਂ ਸਮਝਦਾ ਕੋਈ ਨਾ ਕੋਈ ਬਹਾਨਾ ਲਾ ਕੇ ਕੋਈ ਨਾ ਕੋਈ ਹਰਡਲ ਖੜੀ ਕਰਕੇ ਕੋਈ ਨਾ ਕੋਈ ਜਿਹੜੀ ਰੁਕਾਵਟ ਖੜੀ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਕਾਲੀ ਦਲ ਦੀ ਸਰਕਾਰ ਕਾਂਗਰਸ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਰੋਕ ਰਹੀ ਸੀਗੀ ਪਰ ਇਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਾਂਗਰਸ ਪਾਰਟੀ ਦਲਤ ਵਿਰੋਧੀ ਪਾਰਟੀਆਂ ਨੇ ਗੀਆਂ ਅਕਾਲੀ ਆਮ ਆਦਮੀ ਪਾਰਟੀ ਆ ਪੰਜਾਬ ਦੇ ਅੰਦਰ ਯਾ ਦੇਸ਼ ਦੇ ਅੰਦਰ ਜਿਹੜੀ ਮੈਂ ਸਮਝਦਾ ਸ਼ੈਡਿਊਲ ਕਾਸਟ ਬੱਚਿਆਂ ਦੀ ਪੜ੍ਹਾਈ ਦਾ ਪੜ੍ਹਾਈ ਦੀ ਦੇਖਰੇਖ ਕਰ ਰਹੀ ਆ ਚਾਹੇ ਮੈਂ ਸਕੂਲ ਆਫ ਫੈਮਿਨਸ ਦੀ ਗੱਲ ਕਰਾਂ ਉੱਥੇ ਵੀ ਬੱਸ ਆਪਣਾ ਗਰੀਬ ਘਰਾਂ ਦੇ ਬੱਚੇ ਹੀ ਪੜ੍ਹਦੇ ਨੇਗੇ ਅਸੀਂ 91 ਕਰੋੜ 91 ਕਰੋੜ 46 ਲੱਖ ਰੁਪਏ ਜਾਰੀ ਕਰਕੇ ਸ਼ੁਰੂਆਤ ਦੇ ਮਹੀਨੇ ਚ ਜਾਰੀ ਕਰਕੇ ਇਸ ਗੱਲ ਦਾ ਪ੍ਰਣਾਮ ਦਿੱਤਾਗਾ ਇਸ ਗੱਲ ਦਾ ਸਬੂਤ ਦਿੱਤਾਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਭ ਤੋਂ ਵੱਧ ਕੇਅਰ ਸਭ ਤੋਂ ਵੱਧ ਦੇਖ ਰਹੀ ਜਿਹੜੀ ਆ ਉਹ ਸ਼ੈਡਿਊਲ ਕਾਸ ਬੱਚਿਆਂ ਦੀ ਕਰ ਰਹੀ ਆ ਉਹਨਾਂ ਦਾ ਸਕਾਲਰਸ਼ਿਪ ਜਿਹੜਾ ਉਹ ਸਮੇਂ ਸਿਰ ਮਿਲ ਰਿਹਾ ਔਰ ਦੂਜੇ ਪਾਸੇ ਕੇਂਦਰ ਸਰਕਾਰ ਨੇ ਹਜੇ ਵੀ ਸਾਡੇ ਸੈਂਟਰਲ ਸਰਕਾਰ ਨੇ ਹਾਲੇ ਵੀ ਸਾਡੇ ਜਿਹੜੇ ਦਲਿਤ ਵਿਦਿਆਰਥੀਆਂ ਦੇ ਸਕਾਲਰਸ਼ਿਪ ਦੇ ਪੈਸੇ ਨੇ ਜਿਹੜੀ 60% ਰਾਸ਼ੀ 60% ਰਾਸ਼ੀ ਜਿਹੜੀ ਆ ਸੈਂਟਰ ਸਰਕਾਰ ਨੇ ਦੇਣੀ ਆ ਉਹ ਰੋਕੀ ਹੋਈ ਆ ਉਹ ਇੱਕ ਸਾਜ਼ਿਸ਼ ਦੇ ਅਧੀਨ ਕਿ ਪੰਜਾਬ ਦੇ ਬੱਚੇ ਪੜ੍ਹਾਈ ਨਾ ਕਰ ਸਕਣ ਕਿ ਪੰਜਾਬ ਦੇ ਬੱਚੇ ਪੜ੍ਹਾਈ ਨਾ ਕਰ ਸਕਣ ਇਹ ਭਾਰਤੀ ਜਨਤਾ ਪਾਰਟੀ ਦਾ ਡਿਜ਼ਾਈਨ ਆ ਐਂਟੀ ਦਲਤ ਡਿਜ਼ਾਈਨ ਆ ਦਲਤ ਵਿਰੋਧੀ ਭਾਰਤੀ ਜਨਤਾ ਪਾਰਟੀ ਆ ਜਿਹਨੇ 60% ਸਾਡੇ ਪੈਸੇ ਰੁਕੇ ਹੋਏ ਨੇ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਸਰਕਾਰ ਨੇ ਅਸੀਂ 40% ਜਿਹੜਾ ਸਾਡਾ ਸ਼ੇਅਰ ਬਣਦਾ ਸੀਗਾ ਉਹ ਸਮੇਂ ਸਿਰ ਰਿਲੀਜ਼ ਕੀਤਾਗਾ ਥੈਂਕ ਯੂ ਜੀ ਹੋਰ ਕਰ ਲਈ ਪਹੁੰਚਿਓ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਮਹਾਲੀ ਤੋਂ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਜੀ ਜਿਹੜੇ ਕਿ ਮਹਾਲੀ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਔਰ ਮੇਰੇ ਖੱਬੇ ਪਾਸੇ ਸਰਦਾਰ ਰਪਿੰਦਰ ਸਿੰਘ ਹੈਪੀ ਜੀ ਜਿਹੜੇ ਇੱਕ ਬੱਸੀ ਬਠਾਣਾ ਹਲਕੇ ਤੋਂ ਐਮਐਲਏ ਨੇ ਔਰ ਆਮ ਆਦਮੀ ਪਾਰਟੀ ਦੀ ਉੱਤ ਨਮਾਇਦਗੀ ਕਰਦੇ ਨੇਗੇ ਪੰਜਾਬ ਦੇ ਅੰਦਰ ਸ਼ੈਡਿਊਲ ਕਾਸ ਸ਼ੈਡਿਊਲ ਟ్రਾਈਬਸ ਜਿਹੜੇ ਬੱਚੇ ਪੜ੍ਹਦੇ ਨੇਗੇ ਐਸਸੀ ਐਸਟੀ ਬੱਚੇ ਪੜ੍ਹਦੇ ਨੇਗੇ ਉਹਨਾਂ ਦੇ ਲਈ ਇੱਕ ਪੋਸਟ میٹرਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਪੰਜਾਬ 'ਚ ਕੰਮ ਕਰਦੀ ਹੈ ਪੋਸਟ میٹرਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਪੰਜਾਬ ਚ ਕੰਮ ਕਰਦੀ ਆ ਪਿਛਲੀ ਸਰਕਾਰ ਦੇ ਸਮੇਂ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ ਜਦੋਂ ਅਸੀਂ ਪੰਜਾਬ ਦੇ ਅੰਦਰ ਆਪੋਜੀਸ਼ਨ ਦੀ ਭੂਮਿਕਾ ਨਿਭਾਉਂਦੇ ਸੀ ਉਸ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ ਪੰਜਾਬ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਹਰੇਕ ਸਾਲ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ ਪੰਜਾਬ ਦੇ ਐਸਸੀ ਸਟੂਡੈਂਟ ਦਾ ਸਕਾਲਰਸ਼ਿਪ ਕਦੇ ਕੋਈ ਬਹਾਨਾ ਲਾ ਕੇ ਕਦੇ ਕਿਸੇ ਕੱਪੜੇ ਦਾ ਸ਼ਿਕਾਰ ਹੋ ਕੇ ਕਦੇ ਆਡਿਟ ਦਾ ਬਹਾਨਾ ਲਾ ਕੇ ਉਹ ਵੈਸੇ ਹੀ ਰੋਕਿਆ ਰੱਖਿਆ ਰੋਕੇ ਰੱਖਿਆ ਜਾਂਦਾ ਰਿਹਾ ਔਰ ਲਗਾਤਾਰ ਕਿਸੇ ਵੀ ਸਾਲ ਦੇ ਵਿੱਚ ਕਿਸੇ ਵੀ ਸਾਲ ਦੇ ਵਿੱਚ ਟਾਈਮ ਸਿਰ ਦੇ ਉੱਤੇ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਨਹੀਂ ਮਿਲਿਆ ਇਹ ਪੰਜਾਬ ਜਾਣਦਾ ਪੰਜਾਬ ਦੇ ਬੱਚੇ ਜਾਣਦੇ ਨੇ ਬਹੁਤ ਸਾਰੀਆਂ ਡਿਗਰੀਆਂ ਬਹੁਤ ਸਾਰੀਆਂ ਡਿਗਰੀਆਂ ਜਿਹੜੇ ਬੱਚੇ ਪਾਸ ਕਰ ਜਾਂਦੇ ਸੀਗੇ ਉਹਨਾਂ ਦੇ ਰੋਕ ਲਈ ਜਾਂਦੇ ਅਸੀਂ ਕਿਉਂ ਰੋਕੇ ਜਾਂਦੀ ਅਸੀਂ ਕਿਉਂਕਿ ਸਕਾਲਰਸ਼ਿਪ ਸੀਗਾ ਉਹ ਸਮੇਂ ਸਿਰ ਪੇ ਨਹੀਂ ਹੁੰਦਾ ਸੀਗਾ ਔਰ ਬੱਚੇ ਫੀਸ ਅਦਾ ਨਹੀਂ ਕਰ ਸਕਦੇ ਸੀਗੇ ਪਰ ਬੱਚਿਆਂ ਦੀ ਪੜ੍ਹਾਈ ਜਿਹੜੀ ਸੀਗੀ ਗਲਤ ਬੱਚਿਆਂ ਨਾਲ ਕਿੰਨਾ ਵੱਡਾ ਖਲਵਾੜ ਹੋਇਆ ਕਿ ਉਹਨਾਂ ਨੂੰ ਡਿਗਰੀਆਂ ਰੋਕੀਆਂ ਗਈਆਂ ਉਹ ਆਪਣੀ ਪੜ੍ਹਾਈwidehat ਛੱਡ ਕੇ ਚਲੇ ਗਏ ਇਹ ਇਹ ਨਿਆ ਪੰਜਾਬ ਵਿੱਚ ਕਾਂਗਰਸ ਪਾਰਟੀ ਦੇ ਸਮੇਂ ਹੋਇਆ ਪਰ ਕੇਂਦਰ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਤੇ ਭਾਜਪਾ ਦੀ ਸਰਕਾਰ ਸੀ ਉਸ ਸਮੇਂ ਹੋਇਆ ਕਿਉਂਕਿ 60 40 ਦੇ ਨਿਯਮ ਦੇ ਨਾਲ ਚੱਲਦੀ ਸਕੀਮ ਆ ਇਹ ਸਕੀਮ ਜਿਹੜੀ ਹੈ 60% ਕੇਂਦਰ ਸਰਕਾਰ ਹਿੱਸਾ ਪਾਉਂਦੀ ਆ ਔਰ 40% ਜਿਹੜਾ ਉਹ ਪੰਜਾਬ ਸਰਕਾਰ ਹਿੱਸਾ ਪਾਉਂਦੀ ਆ ਪਰ ਲੇਕਿਨ ਅਫਸੋਸ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਔਰ ਸੈਂਟਰ ਚ ਅਕਾਲੀ ਦਲ ਭਾਜਪਾ ਦੀ ਸਰਕਾਰ ਉਸ ਸਮੇਂ ਕਿਸੇ ਵੀ ਸਰਕਾਰ ਨੇ ਸਕੀਮ ਨੂੰ ਅੱਛੇ ਤਰੀਕੇ ਨਾਲ ਲਾਗੂ ਨਹੀਂ ਕੀਤਾ। ਔਰ ਬਹੁਤ ਸਾਰੇ ਪੰਜਾਬ ਦੇ ਦਲਤ ਬੱਚਿਆਂ ਦੇ ਨਾਲ ਧੋਖਾ ਹੋਇਆ, ਖਿਲਵਾੜ ਹੋਇਆ। ਜੋ ਬਾਬਾ ਸਾਹਿਬ ਪੀਮਰਾ ਉਹ ਬੇੜਕਾ ਜੀ ਨੇ ਕਿਹਾ ਸੀਗਾ ਕਿ ਸਿੱਖਿਆ ਸਭ ਦਾ ਅਧਿਕਾਰ ਆ, ਐਜੂਕੇਸ਼ਨ ਸਭ ਦਾ ਅਧਿਕਾਰ ਆ, ਸਭ ਨੂੰ ਪੜਨ ਦਾ ਰਾਈਟ ਆ, ਹੱਕ ਆ। ਉਹ ਸੱਖ ਦੇ ਉੱਤੇ ਮੈਂ ਸਮਝਦਾ ਅਕਾਲੀ ਦਲ, ਭਾਜਪੀ ਔਰ ਕਾਂਗਰਸ ਦੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਦਲਤਾਂ, ਦਲਤ ਬੱਚਿਆਂ ਨੂੰ ਵਾਂਝੇ ਰੱਖਿਆ ਗਿਆ। ਉਹਨਾਂ ਤੋਂ ਐਜੂਕੇਸ਼ਨ ਖੋਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਉਹਨਾਂ ਤੋਂ ਸਿੱਖਿਆ ਖੋਣ ਦਾ ਕੰਮ ਅਕਾਲੀ ਦਰ ਭਾਜਪੀ ਨੇ ਕੀਤਾ ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਆਉਦਾ ਸੰਭਾਲਿਆ ਔਰ ਉਸ ਸਬਾਕ ਇਹ ਸਕੀਮ ਜਿਹੜੀ ਆ ਬੜੇ ਅچھے ਤਰੀਕੇ ਨਾਲ ਪੰਜਾਬ ਚੱਲ ਰਹੀ ਹੈ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਬਣੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਪਹਿਲੇ ਸਾਲ ਹੀ ਪਹਿਲੇ ਸਾਲ ਹੀ ਪੰਜਾਬ ਦੇ ਅੰਦਰ ਇਹ ਸਕੀਮ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਲਾਗੂ ਕੀਤਾ ਗਿਆ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਦਲਤ ਬੱਚਿਆਂ ਨੇ ਪੰਜਾਬ ਦੇ ਸ਼ੈਡਿਊਲ ਕਾਸ ਬੱਚਿਆਂ ਨੇ ਉਠਾਇਆ ਆ ਜੋ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇਗੇ ਔਰ ਜਿਹੜਾ ਪੁਰਾਣਾ ਜੇ ਮੈਂ ਥੋੜਾ ਪਿੱਛੇ ਜਾਵਾਂ 2017 ਤੋਂ ਲੈ ਕੇ 2022 ਤੱਕ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਸੀਗੇ ਬਹੁਤ ਬਾਟੇ ਇਸ ਸਕੀਮ ਦਾ ਫਾਇਦਾ ਨਾ ਮਿਲਣ ਦੇ ਕਰਕੇ ਆਪਣੀ ਪੜ੍ਹਾਈ ਛੱਡ ਦਿੱਤੀ ਸੀ ਅਸੀਂ 223 24 ਦੇ ਵਿੱਚ 223 24 ਦੇ ਵਿੱਚ ਜਿਹੜੇ ਪੁਰਾਣੇ ਪੈਸੇ ਰੁਕੇ ਹੋਏ ਸੀਗੇ ਪੁਰਾਣੀ ਸਰਕਾਰ ਦੇ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਪੈਸੇ ਰੁਕੇ ਗਏ ਸੀ 366 ਕਰੋੜ ਰੁਪਇਆ 366 ਕਰੋੜ ਰੁਪਇਆ ਉਹਦਾ ਅਸੀਂ ਦੋ ਕਿਸ਼ਤਾਂ ਦੇ ਵਿੱਚ 183 ਕਰੋੜ ਤੇ 181 ਕਰੋੜ ਇਹ ਜਿਹੜਾ ਹੈਗਾ ਪੈਸੇ ਕਰਕੇ ਅਸੀਂ ਅਗਸਤ ਦੇ ਵਿੱਚ ਅਗਸ 2023 ਚ ਰਿਲੀਜ਼ ਕੀਤੇ ਨਗੇ ਦੋ ਕਿਸ਼ਤਾਂ ਦੇ ਅੰਦਰ ਅਸੀਂ ਇਹ ਪੈਸਾ ਜਿਹੜਾ ਉਹ ਪੰਜਾਬ ਦੇ ਸ਼ੈਡਿਊਲ ਕਾਸਟ ਵਿਦਿਆਰਥੀਆਂ ਦਾ ਰਿਲੀਜ਼ ਕੀਤਾ ਔਰ ਮੈਂ ਸਮਝਦਾ ਇਹਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਵਿਦਿਆਰਥੀਆਂ ਨੂੰ ਮਿਲਿਆ ਇੱਕ ਬਹੁਤ ਮੈਂ ਸਮਝਦਾ ਸਕੀਮ ਦਾ ਲਾਹਾ ਸਾਡੇ ਵਿਦਿਆਰਥੀਆਂ ਨੂੰ ਮਿਲਿਆ ਜਿਵੇਂ ਸਕੀਮ ਦੇ ਅਸ਼ੋਕਰ ਜਾਮਾ 200 20 ਤੋਂ ਲੈ ਕੇ 20 ਕਿਹਦੀ ਗੱਲ ਕਰੀਏ 20 ਤੋਂ 20 ਲੈ ਕੇ 20 ਕਿਹਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ 176482 176482 ਵਿਦਿਆਰਥੀਆਂ ਨੇ ਇਸ ਸਕੀਮ ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾਇਆ ਆਪਣੀ ਐਡਮਿਸ਼ਨ ਲਈ ਔਰ ਦੂਸਰੇ ਸਾਲ 2122 ਚ ਸਿਰਫ 195000 ਇਹ ਡਿਕਲਾਈਨ ਕਿਉਂ ਹੋਇਆ ਔਰ ਉਸ ਤੋਂ ਪਹਿਲਾਂ 2.5 ਲੱਖ ਸੀਗਾ 20 ਬੀ ਤੋਂ ਪਹਿਲਾਂ 2.5 ਲੱਖ ਦੀ ਸੰਖਿਆ ਗਈ ਇਹ ਡਿਕਲਾਈਨ ਕਿਉਂ ਹੋਇਆ ਕਿਉਂਕਿ ਉਸ ਸਮੇਂ कांग्रेस पार्टी की सरकार ने बच्चों का स्कॉलरशिप का पैसा समय से रिलीज नहीं किया बल्कि कई कपड़िया का शिकार हो गया जो भी तो सौ बी तेई चेई च आम आदमी पार्टी की सरकार बनी तो पहली बार ये जंप करके अंकड़ा जो कि पहुंच गया दो लख छब्बी हजार चार सौ सताई एक लख पचानवे तो कि पहुंच गया दो लख छब्बीस हजार चार सौ सताई यानी कि लगभग ਅਕਤਿ 31000 ਵਿਦਿਆਰਥੀਆਂ ਦਾ ਵਾਦਾ ਇਸ ਗੱਲ ਕਰਕੇ ਹੋਇਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਉਹ ਸਮੇਸ਼ਰ ਸਕਾਲਰਸ਼ਿਪ ਦੀ ਰਾਸ਼ੀ ਜਿਹੜੀ ਆ ਉਹ ਰਿਲੀਜ਼ ਕਰ ਰਹੀ ਆ ਜੋ ਨਿਆਹ ਜੋ ਧੋਖਾ ਕਾਂਗਰਸ ਪਾਰਟੀ ਨੇ ਦਲਤ ਵਿਦਿਆਰਥੀਆਂ ਦੇ ਨਾਲ ਕੀਤਾ ਸੀ ਜੋ ਨਿਆਹ ਧੋਖਾ ਭਾਰਤੀ ਜਨਤਾ ਪਾਰਟੀ ਤੇ ਕਾਲੀ ਦਲ ਦੀ ਸਰਕਾਰ ਨੇ ਕੀਤਾ ਸੀ ਸੈਂਟਰ ਸਰਕਾਰ ਨੇ ਉਹਨੂੰ ਪੂਰਾ ਕਰਨ ਦਾ ਯਤਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਗਿਣਤੀ ਜਿਹੜੀ ਆ ਵਿਦਿਆਰਥੀਆਂ ਦੀ ਗਿਣਤੀ ਵਧ 31000 ਵਧੀ ਬਹੁਤ ਵੱਡਾ ਫਾਇਦਾ ਮੈਂ ਸਮਝਦਾ ਪੰਜਾਬ ਦੇ ਸ਼ੈਡਿਊਲ ਕਲਾਸ ਬੱਚਿਆਂ ਨੂੰ ਹੋਇਆ ਇਸੇ ਤਰ੍ਹਾਂ ਅਗਲੇ ਸਾਲ ਅਗਲੇ ਸਾਲ ਦੀ ਮੈਂ ਗੱਲ ਕਰਾਂ ਉਦੋਂ ਗਿਣਤੀ ਵਧੀ ਲਗਭਗ 13000 ਹੁਣ ਜੇ ਮੈਂ ਦੁਬਾਰਾ ਅੱਗੇ ਆ ਜਨਾ ਤਾਂ ਇਸ ਵਾਰ 15 ਮਾਰਚ ਤੱਕ ਤਾਂ ਮੇਰੇ ਕੋਲ ਡਾਟਾ ਗਿਆ 15 ਮਾਰਚ ਤੱਕ ਤਾਂ ਡਾਟਾ ਗਿਆ ਕਿਉਂਕਿ ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗ ਗਿਆ ਸੀਗਾ ਔਰ ਹਜੇ ਜਿਹੜਾ ਡਾਟਾ ਕੰਪਾਈਲ ਹੋਣਾਗਾ ਜਿਹੜਾ ਰੀਸੈਂਟ ਡਾਟਾ ਹੋਊਗਾ ਇੱਕ ਦੋ ਦਿਨਾਂ ਚ ਦੁਬਾਰਾ ਸ਼ੇਅਰ ਕਰਾਂਗੇ ਤੁਹਾਡੇ ਨਾਲ ਹੁਣ ਲਗਭਗ 239000 239562 239000 562 ਬੱਚੇ ਜਿਹੜੇ ਨੇਗੇ ਉਹ ਇਸ ਸਕੀਮ ਦੇ ਅੰਦਰ ਰਜਿਸਟਰਡ ਹੋ ਚੁੱਕੇ ਨੇ ਵੈਰੀਫਾਈ ਹੋ ਚੁੱਕੇ ਨੇਗੇ ਇਹ ਬਹੁਤ ਵੱਡਾ ਫਾਇਦਾ ਪੰਜਾਬ ਦੇ ਜਿਹੜੇ ਸ਼ੈਡਿਊਲ ਕਾਸ ਬੱਚੇ ਨੇ ਸ਼ੈਡਿਊਲ ਟ੍ਰਾਈਬ ਬੱਚੇ ਨੇ ਉਹਨਾਂ ਨੂੰ ਤਾਂ ਹੋਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਸਮੇਂ ਸਿਰ ਵਿਦਿਆਰਥੀਆਂ ਦਾ ਸਕਾਲਰਸ਼ਿਪ ਦਾ ਪੈਸਾ ਜਿਹੜਾ ਸੀ ਉਹ ਰਿਲੀਜ਼ ਕਰ ਰਹੇ ਆਗੇ ਅਸੀਂ ਇਸ ਵਾਰ ਵੀ ਜਿਹੜਾ ਲਗਭਗ 91. 91 ਕਰੋੜ 46 ਲੱਖ ਰੁਪਇਆ 91 ਕਰੋੜ 46 ਲੱਖ ਰੁਪਇਆ ਦੀ ਰਾਸ਼ੀ ਜਿਹੜੀ ਆ ਇਹ ਸਾਲ ਦੀ ਸ਼ੁਰੂ ਦੇ ਵਿੱਚ ਹੀ ਰਿਲੀਜ਼ ਕਰਤੀ ਅਸੀਂ ਪਹਿਲੇ ਹੀ ਸਾਲ ਸ਼ੁਰੂ ਹੁੰਦਿਆਂ ਹੀ ਇਸ ਸਾਲ ਦਾ ਅਕੈਡੈਮਿਕ ਇਅਰ ਸ਼ੁਰੂ